ਹਰਿਆਣੇ ਜਾਂਦੇ ਅੱਜ ਰਸਤੇ ਦੇ ਵਿੱਚ ਤਾਂ ਪੰਗਾ ਪੈ ਗਿਆ। ਕਿਉਂ, ਇਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਜਾਣਾ ਆ। ਉਸ ਤੋਂ ਪਹਿਲਾਂ ਸਾਹਿਬ ਹੁਣੀ ਆਏ ਹੋਏ ਆ ਪਿੰਡ। ਮੈਂ ਕਿਹਾ ਕਿਉਂ ਨਾ ਜੀ ਚਲੋ ਅੱਜ ਪਿੰਡ ਘੁੰਮ ਕੇ ਆਉਂਦੇ ਆ। ਤੇ ਪਿੰਡ ਦੀਆਂ ਛੋਟੀ ਛੋਟੀ ਗਲੀਆਂ ਦੇ ਵਿੱਚੋਂ ਹਲੇ ਅਸੀਂ ਨਿਕਲਦੇ ਪਏ ਸੀ ਤੇ ਸਾਨੂੰ ਮਿਲ ਗਏ ਦੀਦੀ ਤੇ ਨਾਲ ਭਾਜੀ। ਇਹਨਾਂ ਦੇ ਇੱਥੇ ਗਾਣਾ ਸ਼ੂਟ ਹੋਇਆ ਸੀਗਾ ਮਾਂ, ਜਿਹਦੀ ਲਾਈਨ ਸੀਗੀ, "ਭਾਵੇਂ ਕੱਢ ਕੇ ਪ੍ਰਾਣ ਮੇਰੇ ਲੈ ਜਾ ਵੇ ਰੱਬਾ ਮੇਰੀ ਮਾਂ ਮੋੜ ਦੇ।" ਉਸ ਤੋਂ ਬਾਅਦ ਅਸੀਂ ਗਏ ਭਾਜੀ ਹੁਣਾਂ ਦੇ ਘਰ ਤੇ ਉੱਥੋਂ ਘੁੰਮ ਕੇ ਆ ਕੇ ਫਿਰ ਮੈਂ ਕਿਹਾ ਚਲੋ ਚੱਲੀਏ, ਨਹੀਂ ਤਾਂ ਅਸੀਂ ਲੇਟ ਹੋ ਜਾਣਾ ਆ। ਇਹ ਵਾਲੀ ਲੁੱਕ ਵੀ ਦੇਖ ਲਓ ਤੁਸੀਂ, ਹਲੇ ਪਟਕਾ ਨਹੀਂ ਬੰਨ੍ਹਿਆ। ਤੇ ਗੱਲਾਂ ਬਾਤਾਂ ਕਰਦੇ ਹੋਏ ਅਸੀਂ ਨਿਕਲ ਗਏ ਆਪਣੇ ਘਰੋਂ ਬਾਹਰ ਤੇ ਪਹੁੰਚ ਗਏ ਹਰਿਆਣੇ। ਜਦੋਂ ਅਸੀਂ ਹਰਿਆਣੇ ਪਹੁੰਚੇ, ਮੈਂ ਕਿਹਾ ਇੰਨਾ ਜਾਮ ਕਿਉਂ ਲੱਗਿਆ ਹੋਇਆ ਇੱਥੇ? ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇੱਥੇ ਕਿਸੇ ਦੀ ਲੜਾਈ ਹੋ ਗਈ ਆ। ਛਡਾਣ ਵਾਲੇ ਤਾਂ ਕੋਈ ਨਹੀਂ ਆਂਦੇ, ਬਸ ਸਾਰੇ ਤਮਾਸ਼ਾ ਹੀ ਦੇਖਦੇ ਆ ਜਿਹੜੇ ਜਿਹੜੇ ਵੀ ਖੜੇ ਆ। ਤੇ ਥੋੜੇ ਟਾਈਮ ਬਾਅਦ ਗੱਲ ਸੁਲਝੀ ਤੇ ਫਿਰ ਗਏ ਸਾਰੇ ਆਪਣੇ ਆਪਣੇ ਘਰ। ਤੇ ਅਸੀਂ ਵੀ ਆਪਣੀ ਗੱਡੀ ਲਗਾਤੀ ਸਾਈਡ ਦੇ ਵਿੱਚ ਤੇ ਹੁਣ ਚੱਲਦੇ ਆ ਹਰਿਆਣਾ ਮਾਰਕੀਟ ਦੇ ਵਿੱਚ ਸਮਾਨ ਖਰੀਦਣ, ਕਿਉਂਕਿ ਅੱਜ ਦੀਵਾਲੀ ਵਾਲਾ ਦਿਨ ਆ। ਇੱਕ ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਰਸ਼ ਆ। ਤੁਸੀਂ ਇਹ ਨਾ ਬੋਲਿਓ ਕਮੈਂਟਾਂ 'ਚ ਕਿ ਦੀਦੀ ਦੀਵਾਲੀ ਤਾਂ ਲੰਘ ਗਈ ਆ, ਦੀਵਾਲੀ ਤਾਂ ਲੰਘ ਗਈ ਆ। ਮੇਰੇ ਹੀ ਵਲੌਗ ਥੋੜੇ ਲੇਟ ਹੋ ਗਏ ਆ ਕਿਉਂਕਿ ਘਰ ਕੰਮ ਲੱਗਿਆ ਹੋਇਆ, ਇਸ ਕਰਕੇ ਵਲੌਗ ਐਡਿਟ ਕਰਨ ਦਾ ਟਾਈਮ ਨਹੀਂ ਮਿਲਿਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਹਸਬੰਡ ਦੇ ਨਾਲ ਮਾਰਕੀਟ ਘੁੰਮਣਾ ਤਾਂ ਸਭ ਤੋਂ ਔਖਾ ਕੰਮ ਆ। ਤੇ ਮੈਂ ਬੋਲਿਆ, ਮੈਂ ਕਿਹਾ ਸਾਹਿਬ ਜੀ, ਤੁਸੀਂ ਇੱਥੇ ਬੈਠੋ ਦੁਕਾਨ ਦੇ ਵਿੱਚ ਆਰਾਮ ਦੇ ਨਾਲ, ਜੋ ਖਾਣਾ ਪੀਣਾ ਆ ਇੱਥੇ ਦੱਸੋ ਵੀ ਅਸੀਂ ਆਪ ਜਾ ਕੇ ਸਮਾਨ ਲੈ ਕੇ ਆਵਾਂਗੇ ਖਰੀਦ ਕੇ। ਮੈਂ ਕਿਹਾ ਤੁਸੀਂ ਇੱਥੇ ਬਹਿ ਕੇ ਪੇਟ ਪੂਜਾ ਕਰੋ ਆਰਾਮ ਦੇ ਨਾਲ। ਤੇ ਇਹਨਾਂ ਨੂੰ ਬਿਠਾ ਦਿੱਤਾ ਬਰਗਰ ਕਿੰਗ ਵਾਲਿਆਂ ਦੇ। ਮੈਂ ਕਿਹਾ ਮੈਂ ਫਟਾਫਟ ਜਾ ਕੇ ਜਲਦੀ ਜਲਦੀ ਆਰਡਰ ਦੇ ਆਨੀ ਆ, ਜਲਦੀ ਮੈਨੂੰ ਦੱਸ ਦਿਓ ਤੁਸੀਂ ਕੀ ਖਾਣਾ, ਉਸ ਤੋਂ ਬਾਅਦ ਅਸੀਂ ਦੀਵਾਲੀ ਲਈ ਸਮਾਨ ਖਰੀਦ ਕੇ ਲੈ ਕੇ ਆਵਾਂਗੇ। ਇਹਨਾਂ ਨੂੰ ਨਾ ਫਰੂਟ ਕਰੀਮ ਰੋਲ ਸਭ ਤੋਂ ਜ਼ਿਆਦਾ ਪਸੰਦ ਆ ਤੇ ਉਹ ਇੱਥੇ ਹੀ ਮਿਲਦਾ ਹਰਿਆਣੇ ਦੇ ਵਿੱਚ ਬਰਗਰ ਕਿੰਗ ਵਾਲਿਆਂ ਦੇ ਕੋਲ। ਮੈਂ ਕਿਹਾ ਚਲੋ ਜੀ, ਹੁਣ ਤੁਸੀਂ ਟੇਸਟ ਕਰੋ, ਖਾਓ ਤੇ ਇੰਨਾ ਅਸੀਂ ਲੈ ਆਈਏ ਸਮਾਨ ਜਾ ਕੇ। ਤੇ ਫਿਰ ਅਸੀਂ ਸਾਰਿਆਂ ਨੇ ਜਲਦੀ ਜਲਦੀ ਪਹਿਲਾਂ ਤਾਂ ਕਰੀਮ ਰੋਲ ਖਾਧਾ ਤੇ ਫਿਰ ਮੈਂ ਤੇ ਦੀਪ ਤੇ ਪ੍ਰਿੰਸ, ਮੈਂ ਕਿਹਾ ਚਲੋ ਹੁਣ ਅਸੀਂ ਚੱਲਦੇ ਆਂ, ਮਠਿਆਈ ਖਰੀਦ ਕੇ ਲੈ ਕੇ ਆਨੇ ਆਂ ਸਭ ਤੋਂ ਪਹਿਲਾਂ ਤਾਂ। ਤੇ ਆ ਗਏ ਮਠਿਆਈ ਵਾਲੀ ਦੁਕਾਨ ਤੇ। ਇੱਥੇ ਤਾਂ ਬਹੁਤ ਜ਼ਿਆਦਾ ਰਸ਼ ਆ ਤੇ ਇੱਕ ਮੇਰਾ ਕੱਦ ਕੁਝ ਜ਼ਿਆਦਾ ਹੀ ਲੰਬਾ ਆ ਕਿ ਦੂਰੋਂ ਦਿਸਦਾ ਹੀ ਨਹੀਂ ਹੈਗਾ। ਇਸ ਕਰਕੇ ਮੈਂ ਕਿਹਾ ਇੱਧਰ ਦੀ ਤਾਂ ਔਖਾ ਹੀ ਆ। ਦੀਪ ਕਹਿੰਦਾ ਰਹਿਣ ਦਿਓ, ਇੱਧਰ ਦੀ ਆਓ, ਤੁਸੀਂ ਨਹੀਂ ਦਿਸਣੇ ਪਿੱਛੇ ਖੜੇ। ਤੇ ਇਹ ਵੀ ਹਰਿਆਣੇ ਦੀ ਮਸ਼ਹੂਰ ਦੁਕਾਨ ਆ ਮਠਿਆਈ ਦੀ। ਜਿਹਨੂੰ ਜਿਹਨੂੰ ਵੀ ਪਤਾ ਇਸ ਦੁਕਾਨ ਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕੌਣ ਕੌਣ ਮਠਿਆਈ ਖਰੀਦ ਕੇ ਲੈ ਕੇ ਗਿਆ ਦੀਵਾਲੀ ਵਾਲੇ ਦਿਨ ਇੱਥੋਂ। ਤੇ ਫਿਰ ਕੀ ਸੀ, ਜਾ ਕੇ ਜਲਦੀ ਜਲਦੀ ਦੇ ਦਿੱਤਾ ਆਰਡਰ ਅਸੀਂ। ਤੇ ਅੰਕਲ ਨੇ ਵੀ ਮਠਿਆਈ ਦੇ ਡੱਬੇ ਕਰ ਦਿੱਤੇ ਪੈਕ। ਤੇ ਦੂਸਰੇ ਪਾਸੇ ਮੇਰੀ ਸਹੇਲੀ ਸੀਗੀ, ਉਹ ਵੀ ਉਹ ਪਿੱਛੇ ਖੜੀ ਜਾ ਕੇ। ਮੈਂ ਕਿਹਾ ਬੱਸ ਕਰ, ਤੇਰੀ ਵੀ ਹਾਈਟ ਮੇਰੇ ਜਿੰਨੀ ਕੁ ਆ। ਮੈਂ ਕਿਹਾ ਇੱਧਰ ਦੀ ਆ ਜਾ ਤੂੰ ਵੀ। ਮਠਿਆਈ ਦੇ ਨਾਂ ਤੇ ਇੱਕ ਗਾਣਾ ਯਾਦ ਆ ਗਿਆ ਮੈਨੂੰ, ਮਿੱਠਾ ਬਹੁਤ ਪਸੰਦ ਆ, ਕਦੇ ਕੇਕ ਲਿਆਇਆ ਕਰ। ਪਰ ਨਹੀਂ, ਮੈਨੂੰ ਨਹੀਂ ਪਸੰਦ ਹੈਗਾ, ਮੈਨੂੰ ਸਿਰਫ ਚਾਹ ਦੇ ਵਿੱਚ ਪਸੰਦ ਆ ਮਿੱਠਾ। ਇਸ ਕਰਕੇ ਕੇਕ ਦੀ ਜਗ੍ਹਾ ਮੈਨੂੰ ਇੱਕ ਕੱਪ ਚਾਹ ਹੀ ਪਿਲਾ ਦਿਆ ਕਰ ਘੈਂਟ ਜਿਹੀ ਐਨ। ਤੇ ਫਿਰ ਅਸੀਂ ਤਿੰਨੇ ਜਣੇ ਸਮਾਨ ਖਰੀਦ ਕੇ ਵਾਪਸ ਆ ਗਏ ਆ ਲੋਂਗੀਏ ਸਾਹਿਬ ਕੋਲ। ਤੇ ਹਜੇ ਇਹਨਾਂ ਦੀ ਪੇਟ ਪੂਜਾ ਚੱਲਦੀ ਪਈ ਆ।
ਪੇਟ ਪੂਜਾ ਕਰਨ ਤੋਂ ਬਾਅਦ ਤੇ ਸਮਾਨ ਖਰੀਦਣ ਤੋਂ ਬਾਅਦ ਅਸੀਂ ਚੱਲਦੇ ਆ ਹੁਣ ਆਪਣੇ ਘਰ ਵਾਪਸ। ਤੇ ਸਾਨੂੰ ਆਇਆਂ ਨੂੰ ਹਨੇਰਾ ਵੀ ਹੋ ਗਿਆ ਇੱਥੇ ਕਿੰਨਾ। ਮੈਂ ਕਿਹਾ ਚਲੋ ਜਲਦੀ ਜਲਦੀ, ਲੱਗਦਾ ਰਾਤ ਇੱਥੇ ਹੀ ਕਰਕੇ ਜਾਣੀ ਆ। ਤੇ ਸਾਡੇ ਘਰ ਆਂਦਿਆਂ ਨੂੰ ਇੱਧਰ ਨੂੰ ਮੰਨਤ ਨੇ ਲਗਾਈ ਹੋਈ ਆ ਆਪਣੇ ਪਟਾਕਿਆਂ ਦੀ ਦੁਕਾਨ, ਜਿੱਥੋਂ ਮੈਂ ਚੁੱਕ ਕੇ ਬਸ ਸਿਰਫ ਇੱਕ ਹੀ ਅਨਾਰ ਚਲਾਇਆ। ਇੱਕ ਗੱਲ ਦੇਖੀ ਆ ਕਿ ਅੱਜ ਕੱਲ੍ਹ ਨਿਆਣੇ ਨਹੀਂ ਡਰਦੇ ਹੈਗੇ ਬਿਲਕੁਲ ਵੀ ਪਟਾਕਿਆਂ ਤੋਂ। ਤੇ ਸਭ ਤੋਂ ਲਾਸਟ ਦੇ ਵਿੱਚ ਸਾਡੇ ਸਾਰਿਆਂ ਦੀ ਸੋਹਣੀ ਜਿਹੀ ਇੱਕ ਰੀਲ ਦੇ ਨਾਲ ਵੀਡੀਓ ਵੀ ਆਪਾਂ ਇੱਥੇ ਹੀ ਖਤਮ ਕਰਦੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਮੇਰੇ ਨੂੰ ਕਰ ਲਿਓ ਫੋਲੋ। Bye bye.